ਬੰਸਲ ਸਾਹਿਬ, ਨਿਆਂ ਪੱਤਰ ਨਾਲ 25 ਗਰੰਟੀਆਂ ਵੀ ਦਿੱਤੀਆਂ ਗਈਆਂ ਨੇ, ਇਸ ਚੀਜ਼ ਨਾਲ ਕਿੰਨਾ ਕੁ ਇਤਫਾਕ ਰੱਖਦੇ ਹੋ? ਗਰੰਟੀ ਕਲਚਰ ਹੈ, ਕੇਜਰੀਵਾਲ ਨੇ ਸ਼ੁਰੂ ਕੀਤਾ, ਬਾਅਦ 'ਚ ਪ੍ਰਧਾਨ ਮੰਤਰੀ ਵੀ ਦੇਣ ਲੱਗ ਗਏ, ਹੁਣ ਕਾਂਗਰਸ ਵੀ ਗਰੰਟੀਆਂ ਤੇ ਆ ਗਈ ਹੈ।
ਦੇਖੋ, ਮੈਨੀਫੈਸਟੋ ਹੀ ਗਰੰਟੀ ਹੁੰਦਾ ਹੈ। ਇਹ ਤਾਂ ਸ਼ਬਦਾਂ ਦਾ ਇਸਤੇਮਾਲ, ਸ਼ਬਦ ਹੈ ਕਿਹੜਾ ਵਰਤਦੇ ਹੋ, ਇਹ ਗਰੰਟੀ ਕਲਚਰ ਨਹੀਂ ਹੈ। ਮੈਨੀਫੈਸਟੋ ਤਾਂ ਜਦੋਂ ਤੋਂ ਇਲੈਕਸ਼ਨ ਲੋਕਤੰਤਰ ਹੈ, ਉਦੋਂ ਤੋਂ ਹੀ ਮੈਨੀਫੈਸਟੋ ਨੇ। ਕਾਂਗਰਸ ਦੇ ਮੈਨੀਫੈਸਟੋ ਪਹਿਲਾਂ ਤੋਂ ਵੀ ਬਣਦੇ ਰਹੇ ਨੇ। ਮੈਨੀਫੈਸਟੋ ਦੇ ਵਿੱਚ ਡਿਸਕਸ਼ਨ ਹੋਈ, ਉਦੋਂ ਜ਼ਿਕਰ ਹੋਇਆ ਕਿ ਪੰਡਿਤ ਜਵਾਹਰ ਲਾਲ ਨਹਿਰੂ ਵੇਲੇ ਪਹਿਲਾ ਮੈਨੀਫੈਸਟੋ ਅਸੀਂ 1952 'ਚ ਕਿਵੇਂ ਬਣਾਇਆ ਸੀ। ਮੰਨ ਲਓ ਸ਼ਬਦਾਂ ਦੀ ਗੱਲ ਕਰਾਂ, ਅਸੀਂ ਸਰਕਾਰ ਵਿੱਚ ਆਏ, ਅਸੀਂ ਸਰਕਾਰ ਬਣਾਈ ਤਾਂ ਅਸੀਂ ਇਹ ਕਰਾਂਗੇ, ਅਸੀਂ ਸਰਕਾਰ 'ਚ ਆਏ ਤਾਂ ਅਸੀਂ ਗਰੰਟੀ ਦਿੰਦੇ ਹਾਂ ਇਹ ਕਰਾਂਗੇ। ਜਿਹਨੂੰ ਕਹਿੰਦੇ ਨਾ ਬਾਲ ਦੀ ਖੱਲ ਉਧੇੜਨ ਵਾਲੀ ਗੱਲ ਨਹੀਂ ਹੈਗੀ ਇਹ।
ਕੱਟੜ ਪਾਉਣ ਨੂੰ ਹੈ ਨਹੀਂ ਹੈ ਜੀ।
ਇਹ ਸਾਡਾ ਪ੍ਰੋਮਿਸਿਸ, ਸਾਡੇ ਵਾਅਦੇ ਇਹ ਨੇ ਸਾਡੇ ਕਿ ਅਸੀਂ ਇਹ ਇਹ ਚੀਜ਼ਾਂ ਕਰਾਂਗੇ, ਉਹ ਸਾਰੀਆਂ ਡੂਏਬਲ ਨੇ। ਕੋਈ ਚੀਜ਼ ਉਹੀ ਨਹੀਂ ਵੱਡੀ ਵੱਡੀ ਲਿਖੀ ਇਹਦੇ ਵਿੱਚ। ਅਸੀਂ ਇਹ ਨਹੀਂ ਦਿਖਾਇਆ ਕਿ ਅਸੀਂ ਅਸਮਾਨ ਤੋਂ ਚੰਦਰਮਾ ਤੋੜ ਕੇ ਲਿਆ ਕੇ ਤੁਹਾਨੂੰ ਦੇ ਦਿਆਂਗੇ ਜਾਂ ਤੁਹਾਡੇ ਲਈ ਦੁੱਧ ਤੇ ਦਹੀਂ ਦੀਆਂ ਅਸੀਂ ਨਹਿਰਾਂ ਬਹਾ ਦਿਆਂਗੇ, ਉਹ ਜਿਹਾ ਕੁਝ ਨਹੀਂ ਕਿਹਾ।
ਬਿਲਕੁਲ ਠੀਕ। ਜਨਰਲ ਦੀ ਗੱਲ ਕਰੀਏ ਕਿ ਸਾਡੇ ਦੇਸ਼ 'ਚ ਆਜ਼ਾਦੀ ਤੋਂ ਬਾਅਦ ਦੀ ਗੱਲ ਕਰੀਏ, 70, 75 ਜਾਂ 78 ਸਾਲ ਆਜ਼ਾਦ ਹੋਣੇ ਹੋ ਗਏ, ਸਾਨੂੰ ਅੱਜ ਵੀ ਸਾਡੇ ਦੇਸ਼ ਦੀਆਂ ਗਰੀਬ ਔਰਤਾਂ ਨੂੰ ਘਰੇ ਬੈਠੇ ਪੈਸੇ ਦੇਣੇ ਪੈ ਰਹੇ ਹੈ। ਅਸੀਂ ਉਹੋ ਜਿਹਾ ਵਿਕਾਸ ਹੀ ਨਹੀਂ ਕਰ ਸਕੇ ਕਿ ਸਾਡੇ ਘਰ ਦੇਸ਼ ਦੀਆਂ ਔਰਤਾਂ ਇੰਨੀਆਂ ਲਾਇਕ ਬਣ ਕੇ ਆਪਣਾ ਸੈਲਫ ਕਮਾ ਸਕਣ।
ਇਹ ਇੱਕ ਆਈਡੀਅਲਿਸਟਿਕ ਸਿਚੁਏਸ਼ਨ ਤੁਸੀਂ ਕਹੀ ਹੈ, ਅਸੀਂ ਉਸੇ ਵੱਲ ਜਾਣਾ ਹੈ। 1947 ਦੇ ਵਿੱਚ ਹਿੰਦੁਸਤਾਨ ਦੇ ਵਿੱਚ ਕੀ ਪੋਜੀਸ਼ਨ ਸੀ, ਕਿੱਡੀ ਗਰੀਬੀ ਸੀ, ਕਿੱਡੀ ਭੁੱਖਮਰੀ ਸੀ, ਕਿੱਥੇ ਅਸੀਂ ਵਸੇ ਹੋਏ ਸਾਂ, ਸਾਡੀ ਆਬਾਦੀ ਕਿਸ ਹਿਸਾਬ ਨਾਲ ਵੱਧਦੀ ਗਈ ਵੱਡੀ। ਹੁਣ ਅਸੀਂ ਉਹ ਗੱਲ ਤੇ ਪਹੁੰਚ ਚੱਲੇ ਹਾਂ ਕਿ ਆਬਾਦੀ ਸਟੇਬਲਾਈਜ਼ ਹੋਣ ਲੱਗੀ ਹੈ। ਟੋਟਲ ਫਰਟੀਲਿਟੀ ਰੇਟ ਜਿਹੜਾ ਹੁੰਦਾ ਕਿ ਪਰ ਔਰਤ ਕਿਸੇ ਵਕਤ 7 ਸੀ ਹਿੰਦੁਸਤਾਨ, ਉਹਦੇ ਨਾਲ ਹੋਇਆ।
ਪੈਸੇ ਦੇਣਾ ਇਹ ਛੋਟੇ ਛੋਟੇ ਲਾਲਚ ਨਹੀਂ ਹੈ ਲੋਕਾਂ ਨੂੰ? ਇਹਦੇ 'ਚ ਉਲਝਾ ਕੇ ਰੱਖੋ, ਦੇਸ਼ ਬਾਰੇ ਸੋਚੋ ਨਹੀਂ ਨਾ ਵਿਕਾਸ ਬਾਰੇ ਸੋਚੋ ਨਹੀਂ ਨਾ,
ਨਹੀਂ, ਲਾਲਚ ਨਹੀਂ, ਨਹੀਂ ਲਾਲਚ ਨਹੀਂ, ਨਹੀਂ ਲਾਲਚ ਨਹੀਂ, ਰੀਡਿਸਟ੍ਰੀਬਿਊਟਿਵ ਹੈ। ਇਹ ਵੱਡੀਆਂ ਗੱਲਾਂ ਮਾਰਨੀਆਂ ਬਹੁਤ ਆਸਾਨ ਨੇ ਕਿ ਉਹਨਾਂ ਨੂੰ ਉਲਝਾ ਕੇ ਰੱਖੋ, ਇਹ ਉਲਝਾਣਾ ਨਹੀਂ। ਜਦੋਂ ਅਸੀਂ ਕਹਿੰਦੇ ਹਾਂ ਕਿ ਇੱਕ ਇੱਕ ਮਹਿਲਾ ਦੇ ਵਾਸਤੇ ਉਹਨਾਂ ਨੂੰ ਆਤਮ ਸਨਮਾਨ ਵਾਸਤੇ 1 ਲੱਖ ਰੁਪਏ ਦਿੱਤਾ ਜਾਏਗਾ ਸਾਲ ਦਾ,
ਜਾਂ ਪਰਿਵਾਰਾਂ ਨੂੰ ਰਾਸ਼ਨ ਦੇ ਦਿਓ, ਘਰੇ ਬੈਠੇ ਦਾਲ ਰੋਟੀ ਉਹ ਦੇ ਦਿਓ।
ਇਹ ਉਹ ਡਿਫਰੈਂਟ ਗੱਲ ਹੈ। ਅਸੀਂ ਉਹਦੇ 'ਚ ਤਾਂ PDS system ਪਾਇਆ, ਸਾਡਾ ਕਾਨੂੰਨ ਬਣਿਆ ਹੋਇਆ, ਅਸੀਂ ਉਹਦੇ ਤਹਿਤ ਹੀ ਰੱਖ ਰਹੇ ਹਾਂ। ਅਸੀਂ ਉਹਨੂੰ ਨਹੀਂ ਉਵੇਂ ਕਰ ਦਿੱਤਾ। ਹਾਲਾਤ ਵੇਖਣੀ ਪਏਗੀ ਦੇਸ਼ ਦੀ ਹਾਲਾਤ ਨੂੰ ਕਿਸ ਕਿਸ ਤਰ੍ਹਾਂ ਸੁਧਾਰਨਾ ਹੈ। ਅਲਟੀਮੇਟਲੀ ਅਸੀਂ ਉਸ ਪਾਸ ਜਾਣਾ ਹੈ। ਕਿੰਨੇ ਲੋਕ ਸਾਡੇ ਪਾਵਰਟੀ ਲਾਈਨ ਤੋਂ ਉੱਪਰ ਉੱਠੇ ਨੇ। ਇਹ ਡਾਕਟਰ ਮਨਮੋਹਨ ਸਿੰਘ ਜੀ ਦੀ ਗਵਰਨਮੈਂਟ ਵੇਲੇ ਜ਼ਿਆਦਾ ਉੱਠੇ ਨੇ, ਇਹਨਾਂ ਵੇਲੇ ਘੱਟ ਉੱਠੇ ਨੇ। ਗੱਲਾਂ ਦੂਜੀਆਂ ਗਲਤ ਨੇ। ਪਏਗੀ
ਲੋਕਾਂ 'ਚ ਜਾਓਗੇ, ਕਿਸਾਨੀ ਇਸ਼ੂ ਬਾਰ-ਬਾਰ ਸਾਹਮਣੇ ਆਏਗਾ, MSP ਸੌਖੀ ਦੇ ਦੋਗੇ ਕਿਸਾਨਾਂ ਨੂੰ, ਫੇਸ ਕਰੋਗੇ,
ਕਿਸਾਨਾਂ ਨੂੰ ਫੇਸ ਕਰਾਂਗੇ, ਕਿਸਾਨਾਂ ਦੇ ਨਾਲ ਚੱਲਾਂਗੇ, ਕਿਸਾਨ ਨਾਲ ਚੱਲਣਗੇ ਸਾਡੇ। ਕਿਸਾਨ
ਦੇ ਦੋਗੇ ਸੌਖੀ ਗਰੰਟੀ, ਹੋ ਜਾਏਗਾ ਲਾਗੂ? ਮੰਨ ਲਈਏ ਜੇ ਫਰਜ਼ ਕਰੋ ਕਾਂਗਰਸ
ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਹੈ ਲੀਗਲ, ਉਹ ਬਿਲਕੁਲ ਗਾਰੰਟੀ ਤੇ ਕਾਂਗਰਸ ਨੇ ਕਿਹਾ।
ਪਵਨ ਬੰਸਲ ਨੂੰ ਟਿਕਟ ਮਿਲੇਗੀ ਕਿ ਨਹੀਂ ਮਿਲੇਗੀ? ਮੈਂ ਕਰਾਂਗਾ ਬੇਟੇ ਮਨੀਸ਼ ਨੂੰ ਜਾਂ ਅਮਿਤ ਨੂੰ ਸਿਆਸੀ ਪਾਰੀ ਸ਼ੁਰੂ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਪੰਜਾਬ 'ਚ, ਹਾਲਾਂਕਿ ਮਨੀਸ਼ ਨੂੰ ਸਫਲਤਾ ਮਿਲ ਨਹੀਂ ਪਾਈ ਸੀ।
ਮਨੀਸ਼ ਪੰਜਾਬ ਦੇ ਵਿੱਚ ਹੈ, ਪੰਜਾਬ ਦੇ ਵਿੱਚ ਹੀ ਕਰ
ਨਹੀਂ ਇਲੈਕਸ਼ਨ ਲੜੀ ਸੀ, ਮੈਂ ਕਿਹਾ ਤਪਾ ਮੰਡੀ ਤੁਹਾਡੇ ਜੱਦੀ ਇਲਾਕੇ ਤੋਂ ਸਫਲ ਨਹੀਂ ਹੋ ਪਾਏ ਸੀ,
ਨਹੀਂ ਹੋ ਪਾਏ ਤਾਂ ਪੋਲਿਟਿਕਸ ਚੱਲਦਾ ਰਹਿੰਦਾ ਹੈ।
ਇੱਥੇ ਸ਼ੁਰੂਆਤ ਕਰਨੀ ਸੀ ਬੇਟੇ ਦੀ।
ਇੱਥੇ ਕੋਈ ਸ਼ੁਰੂਆਤ ਨਹੀਂ ਉਹਦੀ। ਉਹਨੂੰ ਬਰਨਾਲੇ ਜਦੋਂ ਭੇਜਿਆ ਤਾਂ ਇਸੀ ਗੱਲ ਵਾਸਤੇ ਭੇਜਿਆ ਕਿ ਲੋਕਾਂ ਦੇ ਮਨਾਂ 'ਚੋਂ ਇੱਥੋਂ ਸ਼ੰਕਾ ਨਿਕਲ ਜਾਵੇ।
ਕਾਂਗਰਸ ਵੱਲੋਂ ਨਿਆਂ ਪੱਤਰ ਜਾਰੀ ਕਰ ਦਿੱਤਾ ਗਿਆ। ਲੋਕ ਸਭਾ ਚੋਣਾਂ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਨਿਆਂ ਪੱਤਰ ਤੇ 25 ਗਰੰਟੀਆਂ ਜਾ ਰਹੀਆਂ ਨੇ। ਸਾਬਕਾ ਸਾਂਸਦ chandigarh ਤੋਂ ਤੇ ਸੰਭਾਵੀ ਉਮੀਦਵਾਰ ਪਵਨ ਕੁਮਾਰ ਬੰਸਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬੰਸਲ ਸਾਹਿਬ, ਨਿਆਂ ਪੱਤਰ ਨਾਲ 25 ਗਰੰਟੀਆਂ ਵੀ ਦਿੱਤੀਆਂ ਗਈਆਂ ਨੇ, ਇਸ ਚੀਜ਼ ਨਾਲ ਕਿੰਨਾ ਕੁ ਇਤਫਾਕ ਰੱਖਦੇ ਹੋ ਕਿ ਜਿਹੜਾ ਗਰੰਟੀ ਕਲਚਰ ਹੈ ਕੇਜਰੀਵਾਲ ਨੇ ਸ਼ੁਰੂ ਕੀਤਾ, ਬਾਅਦ 'ਚ ਪ੍ਰਧਾਨ ਮੰਤਰੀ ਵੀ ਦੇਣ ਲੱਗ ਗਏ, ਹੁਣ ਕਾਂਗਰਸ ਵੀ ਗਰੰਟੀਆਂ ਤੇ ਆ ਗਈ ਹੈ?
ਦੇਖੋ, ਮੈਨੀਫੈਸਟੋ ਹੀ ਗਰੰਟੀ ਹੁੰਦਾ ਹੈ। ਇਹ ਤਾਂ ਸ਼ਬਦਾਂ ਦਾ ਇਸਤੇਮਾਲ, ਸ਼ਬਦ ਹੈ ਕਿਹੜਾ ਵਰਤਦੇ ਹੋ, ਇਹ ਗਰੰਟੀ ਕਲਚਰ ਨਹੀਂ ਹੈ।
ਮੈਨੀਫੈਸਟੋ ਤਾਂ ਜਦੋਂ ਤੋਂ ਇਲੈਕਸ਼ਨ ਲੋਕਤੰਤਰ ਹੈ, ਉਦੋਂ ਤੋਂ ਹੀ ਮੈਨੀਫੈਸਟੋ ਨੇ। ਕਾਂਗਰਸ ਦੇ ਮੈਨੀਫੈਸਟੋ ਪਹਿਲਾਂ ਤੋਂ ਵੀ ਬਣਦੇ ਰਹੇ ਨੇ। ਇਹ ਤਾਂ ਬਲਕਿ ਜਦੋਂ ਸਾਡੀਆਂ ਇਹ ਮੈਨੀਫੈਸਟੋ ਦੇ ਵਿੱਚ ਡਿਸਕਸ਼ਨ ਹੋਈ, ਉਦੋਂ ਜ਼ਿਕਰ ਹੋਇਆ ਕਿ ਪੰਡਿਤ ਜਵਾਹਰ ਲਾਲ ਨਹਿਰੂ ਵੇਲੇ ਪਹਿਲਾ ਮੈਨੀਫੈਸਟੋ ਅਸੀਂ 1952 'ਚ ਕਿਵੇਂ ਬਣਾਇਆ ਸੀ, ਉਹ ਸਾਰਾ ਹੁੰਦਾ ਹੈ। ਇਹ ਗਰੰਟੀਆਂ ਤਾਂ ਉਸ ਤਰ੍ਹਾਂ ਸ਼ਬਦ ਇਸਤੇਮਾਲ ਕਰ ਰਹੇ ਹਾਂ ਕਿ ਇਹ ਹੁਣ ਜਦੋਂ ਅਸੀਂ ਜੇ ਮੰਨ ਲਓ ਸ਼ਬਦਾਂ ਦੀ ਗੱਲ ਕਰਾਂ, ਅਸੀਂ ਸਰਕਾਰ ਵਿੱਚ ਆਏ, ਅਸੀਂ ਸਰਕਾਰ ਬਣਾਈ ਤਾਂ ਅਸੀਂ ਇਹ ਕਰਾਂਗੇ, ਅਸੀਂ ਸਰਕਾਰ 'ਚ ਆਏ ਤਾਂ ਅਸੀਂ ਗਰੰਟੀ ਦਿੰਦੇ ਹਾਂ ਇਹ ਕਰਾਂਗੇ, ਇੱਕੋ ਹੀ ਗੱਲ ਹੈ। ਇਹ ਗਰੰਟੀ ਹੀ ਹੁੰਦੀ ਹੈ ਹਮੇਸ਼ਾ ਮੈਨੀਫੈਸਟੋ। ਹੁਣ ਅਗਰ ਸ਼ਬਦ ਗਰੰਟੀ ਇਸਤੇਮਾਲ ਕੀਤਾ ਹੈ, ਇਸ ਤੇ ਕੋਈ ਬਹੁਤ ਜ਼ਿਆਦਾ ਕੁਝ ਇਹਦੇ ਵਿੱਚ ਜਿਹਨੂੰ ਕਹਿੰਦੇ ਨਾ ਨੂੰ ਬਾਲ ਦੀ ਖੱਲ ਉਧੇੜਨ ਵਾਲੀ ਗੱਲ ਨਹੀਂ ਹੈਗੀ ਇਹ।
ਕੱਟਣ ਪਾਉਣ ਨੂੰ ਹੈ ਨਹੀਂ ਹੈ ਜੀ।
ਇਹ ਸਾਡਾ ਪ੍ਰੋਮਿਸਿਸ, ਸਾਡੇ ਵਾਅਦੇ ਇਹ ਨੇ ਸਾਡੇ ਕਿ ਅਸੀਂ ਇਹ ਇਹ ਚੀਜ਼ਾਂ ਕਰਾਂਗੇ, ਉਹ ਸਾਰੀਆਂ ਡੂਏਬਲ ਨੇ। ਉਹ ਬੜੀ ਇੱਕ ਲੋਕਾਂ ਤੋਂ ਚਰਚਾ ਕਰਕੇ, ਲੋਕਾਂ ਦਾ ਨਾਲ ਵੀ ਉਹਨਾਂ ਦੇ ਇਨਪੁਟਸ ਲੈਣ ਤੋਂ ਬਾਅਦ, ਉਸ ਤੋਂ ਬਾਅਦ ਸਾਰਾ ਫੈਸਲਾ ਕੀਤਾ। ਕੋਈ ਚੀਜ਼ ਉਹੀ ਨਹੀਂ ਵੱਡੀ ਵੱਡੀ ਲਿਖੀ ਇਹਦੇ ਵਿੱਚ। ਅਸੀਂ ਇਹ ਨਹੀਂ ਦਿਖਾਇਆ ਕਿ ਅਸੀਂ ਅਸਮਾਨ ਤੋਂ ਚੰਦਰਮਾ ਤੋੜ ਕੇ ਲਿਆ ਕੇ ਤੁਹਾਨੂੰ ਦੇ ਦਿਆਂਗੇ ਜਾਂ ਤੁਹਾਡੇ ਲਈ ਦੁੱਧ ਤੇ ਦਹੀਂ ਦੀਆਂ ਅਸੀਂ ਨਹਿਰਾਂ ਬਹਾ ਦਿਆਂਗੇ, ਉਹੋ ਜਿਹਾ ਕੁਝ ਨਹੀਂ ਕਿਹਾ। ਇਹ ਸਾਰੀਆਂ ਡੂਏਬਲ ਗੱਲਾਂ ਕੀਤੀਆਂ ਨੇ ਇਹਦੇ ਵਿੱਚ।
ਇੱਕ ਜਨਰਲ ਦੀ ਗੱਲ ਕਰੀਏ ਕਿ ਸਾਡੇ ਦੇਸ਼ 'ਚ ਆਜ਼ਾਦੀ ਤੋਂ ਬਾਅਦ ਦੀ ਗੱਲ ਕਰੀਏ, 70, 75 ਜਾਂ 78 ਸਾਲ ਆਜ਼ਾਦ ਹੋਣੇ ਹੋ ਗਏ, ਸਾਨੂੰ ਅੱਜ ਵੀ ਸਾਡੇ ਦੇਸ਼ ਦੀਆਂ ਗਰੀਬ ਔਰਤਾਂ ਨੂੰ ਘਰੇ ਬੈਠੇ ਪੈਸੇ ਦੇਣੇ ਪੈ ਰਹੇ ਹੈ। ਅਸੀਂ ਉਹੋ ਜਿਹਾ ਵਿਕਾਸ ਹੀ ਨਹੀਂ ਕਰ ਸਕੇ ਕਿ ਸਾਡੇ ਘਰ ਦੇਸ਼ ਦੀਆਂ ਔਰਤਾਂ ਇੰਨੀਆਂ ਲਾਇਕ ਬਣ ਕੇ ਆਪਣਾ ਸੈਲਫ ਕਮਾ ਸਕਣ।
ਇਹ ਇੱਕ ਆਈਡੀਅਲਿਸਟਿਕ ਸਿਚੁਏਸ਼ਨ ਤੁਸੀਂ ਕਹੀ ਹੈ, ਅਸੀਂ ਉਸੇ ਵੱਲ ਜਾਣਾ ਹੈ। ਤੁਸੀਂ ਅੰਦਾਜ਼ਾ ਕਰੋ, ਤੁਸੀਂ ਮੈਂ ਅਸੀਂ ਦੋਨੋਂ ਵੀ ਨਹੀਂ ਸਾਂ, 1947 ਦੇ ਵਿੱਚ ਹਿੰਦੁਸਤਾਨ ਦੇ ਵਿੱਚ ਕੀ ਪੋਜੀਸ਼ਨ ਸੀ, ਕਿੱਡੀ ਗਰੀਬੀ ਸੀ, ਕਿੱਡੀ ਭੁੱਖਮਰੀ ਸੀ, ਕਿੱਥੇ ਅਸੀਂ ਵਸੇ ਹੋਏ ਸਾਂ, ਸਾਡੀ ਆਬਾਦੀ ਕਿਸ ਹਿਸਾਬ ਨਾਲ ਵੱਧਦੀ ਗਈ, ਵੱਡੀ ਆਬਾਦੀ ਦੇ ਨਾਲ ਨਾਲ ਤੁਹਾਡੀਆਂ ਸਿਚੁਏਸ਼ਨਸ ਕਿਵੇਂ ਵੱਧਦੀਆਂ ਗਈਆਂ। ਹੁਣ ਅਸੀਂ ਉਹ ਗੱਲ ਤੇ ਪਹੁੰਚ ਚੱਲੇ ਹਾਂ ਕਿ ਆਬਾਦੀ ਸਟੇਬਲਾਈਜ਼ ਹੋਣ ਲੱਗੀ ਹੈ। ਟੋਟਲ ਫਰਟੀਲਿਟੀ ਰੇਟ ਜਿਹੜਾ ਹੁੰਦਾ ਕਿ ਪਰ ਔਰਤ ਕਿਸੇ ਵਕਤ 7 ਸੀ ਹਿੰਦੁਸਤਾਨ ਦੇ ਵਿੱਚ, ਆਈਡੀਅਲ ਹੈ ਜਿਹਨੂੰ ਕਹਿੰਦੇ ਆ ਕਿ ਸਟੇਬਲ ਪੋਪੂਲੇਸ਼ਨ ਹੋਣ ਵਾਸਤੇ 2.1, ਹੁਣ ਅਸੀਂ 2.13 ਤੇ ਪਹੁੰਚ ਗਏ, ਤਕਰੀਬਨ ਉਸ ਦੇ ਨਜ਼ਦੀਕ ਪਹੁੰਚ ਗਏ ਹਾਂ। ਤਾਂ ਉਹ ਸਿਚੁਏਸ਼ਨ ਆਏਗੀ ਜਦੋਂ ਅੱਗੇ ਤੋਂ ਤੁਹਾਡਾ ਹਰ ਇੱਕ ਜਿਹੜਾ ਬੈਨੀਫਿਟ ਹੋਏਗਾ, ਕੋਈ ਡਿਵੈਲਪਮੈਂਟ ਦਾ, ਪ੍ਰੋਗਰੈਸ ਦਾ, ਤੁਹਾਡਾ ਪਲੈਨਿੰਗ ਦਾ, ਅੱਗੇ ਨੂੰ ਪਹੁੰਚਣਾ ਸ਼ੁਰੂ ਹੋਏਗਾ। ਨਹੀਂ ਤਾਂ ਜਿੰਨੇ ਸਾਨੂੰ ਕੋਈ ਕਦਮ ਉਠਾਏ ਜਾਂਦੇ ਸਨ, ਉਦੋਂ ਵੱਧ ਜ਼ਰੂਰਤ ਵੱਧ ਜਾਂਦੀ ਸੀ ਹਰ ਇੱਕ ਚੀਜ਼ ਦੀ। ਅਨਾਜ ਜਿੰਨਾ ਪੈਦਾ ਹੁੰਦਾ ਸੀ, ਉਦੋਂ ਵੱਧ ਉਹਦੀ ਜ਼ਰੂਰਤ ਹੋ ਜਾਂਦੀ ਸੀ। ਇਹ ਗ੍ਰੀਨ ਰੈਵੋਲੂਸ਼ਨ ਉਦੋਂ ਆਈ, ਉਹਦੇ ਨਾਲ ਹੋਇਆ।
ਪੈਸੇ ਦੇਣਾ ਇਹ ਛੋਟੇ ਛੋਟੇ ਲਾਲਚ ਨਹੀਂ ਹੈ ਲੋਕਾਂ ਨੂੰ, ਇਹਦੇ ਚ ਉਲਝਾ ਕੇ ਰੱਖੋ, ਦੇਸ਼ ਬਾਰੇ ਸੋਚੋ ਨਹੀਂ ਨਾ ਵਿਕਾਸ ਬਾਰੇ ਸੋਚੋ ਨਹੀਂ ਨਾ,
ਨਹੀਂ, ਲਾਲਚ ਨਹੀਂ, ਨਹੀਂ ਲਾਲਚ ਨਹੀਂ, ਨਹੀਂ ਲਾਲਚ ਨਹੀਂ, ਰੀਡਿਸਟ੍ਰੀਬਿਊਟਿਵ ਹੈ। ਇਹ ਵੱਡੀਆਂ ਗੱਲਾਂ ਮਾਰਨੀਆਂ ਬਹੁਤ ਆਸਾਨ ਨੇ ਕਿ ਉਹਨਾਂ ਨੂੰ ਉਲਝਾ ਕੇ ਰੱਖੋ। ਇਹ ਉਲਝਾਣਾ ਨਹੀਂ, ਉਲਝਾਉਣ ਦੇ ਵਿੱਚ ਤੁਹਾਨੂੰ ਡਿਸਟਿੰਕਸ਼ਨ ਕਰਨੀ ਪਏਗੀ ਕਿਹੜੀ ਗੱਲ ਉਲਝਾਣ ਹੈ, ਕਿਹੜੀ ਗੱਲ ਸਹੀ ਮਾਇਨੇ 'ਤੇ ਪਹੁੰਚਾਉਣ ਹੈ। ਜਦੋਂ ਅਸੀਂ ਕਹਿੰਦੇ ਹਾਂ ਕਿ ਇੱਕ ਇੱਕ ਮਹਿਲਾ ਦੇ ਵਾਸਤੇ ਉਹਨਾਂ ਨੂੰ ਆਤਮ ਸਨਮਾਨ ਵਾਸਤੇ 1 ਲੱਖ ਰੁਪਏ ਦਿੱਤਾ ਜਾਏਗਾ ਸਾਲ ਦਾ,
ਜਾਂ ਪਰਿਵਾਰਾਂ ਨੂੰ ਰਾਸ਼ਨ ਦੇ ਦਿਓ, ਘਰੇ ਬੈਠੇ ਦਾਲ ਰੋਟੀ ਉਹ ਦੇ ਦਿਓ।
ਇਹ ਉਹ ਡਿਫਰੈਂਟ ਗੱਲ ਹੈ। ਅਸੀਂ ਉਹਦੇ 'ਚ ਤਾਂ PDS system ਪਾਇਆ, ਸਾਡਾ ਕਾਨੂੰਨ ਬਣਿਆ ਹੋਇਆ, ਅਸੀਂ ਉਹਦੇ ਤਹਿਤ ਹੀ ਰੱਖ ਰਹੇ ਹਾਂ। ਅਸੀਂ ਉਹਨੂੰ ਨਹੀਂ ਕਿਵੇਂ ਕਰ ਦਿੱਤਾ। PDS Congress ਵੇਲੇ ਬਣਿਆ ਸੀ ਅਤੇ ਦੁਨੀਆ ਭਰ ਦੇ ਵਿੱਚ ਅਜਿਹੇ ਕਾਨੂੰਨ ਨੇ। ਸਟੈਂਪ ਡਿਊ ਜਿਹੜੇ ਫੂਡ ਸਟੈਂਪਸ ਨੇ ਲੱਗੇ ਮਿਲਦੇ, ਉਹ ਮਿਲਦਾ ਹੈ, ਲੋਕਾਂ ਨੂੰ ਖਾਣਾ ਮਿਲਦਾ ਹੈ। ਇਹ ਬਹੁਤ ਚੀਜ਼ਾਂ ਨੇ ਇਸ ਤਰ੍ਹਾਂ ਦੀਆਂ। ਅਸੀਂ ਅਗਰ ਤੇ ਟਿੱਪਣੀ ਉਹਨਾਂ ਦੇ ਉਹ ਕਰਦੀ ਹੈ ਇੱਕ ਓਮਨੀ ਬੱਸ ਜਾਂ ਜਿਹੜਾ ਕੋਈ ਸਿੱਧੀ ਜਿਹੀ ਇੱਕ ਗੱਲ ਸਿੱਟਦੀ ਹੈ ਕਿ ਤੁਸੀਂ ਐਂ ਕਿਉਂ ਨਹੀਂ ਐਂ ਕਰਤਾ, ਉਹ ਨਹੀਂ ਹੈ ਵਾਜਬ। ਤੁਹਾਨੂੰ ਹਾਲਾਤ ਵੇਖਣੀ ਪਏਗੀ, ਦੇਸ਼ ਦੀ ਹਾਲਾਤ ਨੂੰ ਕਿਸ ਕਿਸ ਤਰ੍ਹਾਂ ਸੁਧਾਰਨਾ ਹੈ। ਅਲਟੀਮੇਟਲੀ ਅਸੀਂ ਉਸ ਪਾਸ ਜਾਣਾ ਹੈ। ਕਿੰਨੇ ਲੋਕ ਸਾਡੇ ਪਾਵਰਟੀ ਲਾਈਨ ਤੋਂ ਉੱਪਰ ਉੱਠੇ ਨੇ। ਇਹ ਡਾਕਟਰ ਮਨਮੋਹਨ ਸਿੰਘ ਜੀ ਦੀ ਗਵਰਨਮੈਂਟ ਵੇਲੇ ਜ਼ਿਆਦਾ ਉੱਠੇ ਨੇ, ਇਹਨਾਂ ਵੇਲੇ ਘੱਟ ਉੱਠੇ ਨੇ, ਗੱਲਾਂ ਦੂਜੀਆਂ ਗਲਤ ਨੇ। ਉਹ ਹੈ ਕਿ ਲੋਕਾਂ ਨੂੰ ਉੱਪਰ ਉਠਾਉਣ ਦਾ ਕੁਝ ਬਹੁਤ ਲੋਕਾਂ ਦੇ ਫਰਕ ਪਿਆ। ਪਹਿਲਾਂ ਤਾਂ ਲੋਕਾਂ ਨੂੰ ਐਂ ਵੀ ਨਹੀਂ, ਸਰਕਾਰਾਂ ਵੀ ਨਹੀਂ ਦੇ ਸਕਦੀਆਂ ਸੀ, ਉਹਨਾਂ ਨੂੰ ਆਪਣਾ ਵੀ ਨਹੀਂ ਕੁਝ ਬਣਦਾ ਸੀ। ਹੁਣ ਸਰਕਾਰਾਂ ਇਸ ਪੋਜੀਸ਼ਨ ਤੇ ਬਣੀਆਂ ਨੇ ਕਿ ਕੁਝ ਬਹੁਤ ਲੋਕ ਤਾਂ ਉੱਪਰ ਉੱਠ ਗਏ, ਜਿਹੜੇ ਨਹੀਂ ਹਨ ਉਹਨਾਂ ਨੂੰ, ਗਰੀਬ ਲੋਕ ਨੇ, ਉਹਨਾਂ ਨੂੰ ਇੰਨਾ ਕੁ ਦੇਵਾਂਗੇ, ਅੱਗੇ ਨੂੰ ਲੋੜ ਨਹੀਂ ਪਏਗੀ।
ਲੋਕਾਂ 'ਚ ਜਾਓਗੇ, ਕਿਸਾਨੀ ਇਸ਼ੂ ਬਾਰ-ਬਾਰ ਸਾਹਮਣੇ ਆਏਗਾ, ਐਮਐਸਪੀ ਸੌਖੀ ਦੇ ਦੋਗੇ, ਕਿਸਾਨਾਂ ਨੂੰ ਫੇਸ ਕਰੋਗੇ?
ਕਿਸਾਨਾਂ ਨੂੰ ਫੇਸ ਕਰਾਂਗੇ, ਕਿਸਾਨਾਂ ਦੇ ਨਾਲ ਚੱਲਾਂਗੇ, ਕਿਸਾਨ ਨਾਲ ਚੱਲਣਗੇ ਸਾਡੇ, ਸਾਡੇ ਨਾਲ ਚੱਲਣਗੇ ਕਿਸਾਨ।
ਦੇ ਦੋਗੇ ਸੌਖੀ ਗਰੰਟੀ, ਹੋ ਜਾਏਗਾ ਲਾਗੂ, ਮੰਨ ਲਈਏ ਜੇ ਫਰਜ਼ ਕਰੋ?
ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਹੈ ਲੀਗਲ, ਉਹ ਬਿਲਕੁਲ ਗਾਰੰਟੀ ਤੇ ਕਾਂਗਰਸ ਨੇ ਕਿਹਾ ਹੈ।
ਅੱਛਾ, ਮੈਂ ਇਹ ਸਵਾਲ ਨਹੀਂ ਕਰਾਂਗਾ ਕਿ ਪਵਨ ਬੰਸਲ ਨੂੰ ਟਿਕਟ ਮਿਲੇਗੀ ਕਿ ਨਹੀਂ ਮਿਲੇਗੀ। ਮੈਂ ਕਰਾਂਗਾ ਬੇਟੇ ਮਨੀਸ਼ ਨੂੰ ਜਾਂ ਅਮਿਤ ਨੂੰ ਸਿਆਸੀ ਪਾਰੀ ਸ਼ੁਰੂ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਪੰਜਾਬ 'ਚ, ਹਾਲਾਂਕਿ ਮਨੀਸ਼ ਨੂੰ ਸਫਲਤਾ ਮਿਲ ਨਹੀਂ ਪਾਈ ਸੀ।
ਮਨੀਸ਼ ਪੰਜਾਬ ਦੇ ਵਿੱਚ ਹੈ, ਪੰਜਾਬ ਦੇ ਵਿੱਚ ਹੀ।
ਨਹੀਂ, ਇਲੈਕਸ਼ਨ ਲੜੀ ਸੀ, ਮੈਂ ਕਿਹਾ ਤਪਾ ਮੰਡੀ ਤੁਹਾਡੇ ਜੱਦੀ ਇਲਾਕੇ ਤੋਂ ਸਫਲ ਨਹੀਂ ਹੋ ਪਾਏ ਸੀ।
ਨਹੀਂ, ਨਹੀਂ ਹੋ ਪਾਏ ਤਾਂ ਪੋਲਿਟਿਕਸ ਚੱਲਦਾ ਰਹਿੰਦਾ ਹੈ।
ਇੱਥੇ ਸ਼ੁਰੂਆਤ ਕਰਨੀ ਸੀ ਬੇਟੇ ਦੀ।
ਇੱਥੇ ਕੋਈ ਸ਼ੁਰੂਆਤ ਨਹੀਂ ਉਹਦੀ। ਉਹਨੂੰ ਬਰਨਾਲੇ ਜਦੋਂ ਭੇਜਿਆ ਤਾਂ ਇਸੀ ਗੱਲ ਵਾਸਤੇ ਭੇਜਿਆ ਕਿ ਲੋਕਾਂ ਦੇ ਮਨਾਂ 'ਚੋਂ ਇੱਥੋਂ ਸ਼ੰਕਾ ਨਿਕਲ ਜਾਵੇ। ਉਹ ਬਰਨਾਲੇ ਵਾਸਤੇ ਹੀ ਹੈ ਤੇ ਉੱਥੇ ਜਾ ਰਿਹਾ ਹੈ ਪੂਰਾ, ਹਰ ਵਕਤ ਹਰ ਇੱਕ ਚੀਜ਼ ਤੇ ਜਿਹੜੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਹੈ, ਉਹਨਾਂ ਦੇ ਮੀਟਿੰਗਾਂ 'ਚ ਹਿੱਸਾ ਲੈ ਰਿਹਾ ਹੈ ਤੇ ਬਰਨਾਲੇ ਹਰ ਇੱਕ ਚੀਜ਼ ਦੇ ਵਿੱਚ ਉੱਥੇ ਜਾ ਜਾ ਕੇ ਪਾਰਟੀ
ਆਪਣੇ ਪਿੰਡ 'ਚ ਜਿਹੜਾ ਲਾਏਗਾ ਆਪਣੀਆਂ।
ਖਿਆਲ ਇਹੀ ਹੈ ਵੀ ਉੱਥੇ ਹੀ ਰਹੇ ਕਰੇਗਾ, ਉੱਥੇ ਮਜ਼ਬੂਤ ਹੋਏਗਾ ਤੇ ਉੱਥੋਂ ਹੀ ਅੱਗੇ ਨੂੰ ਆਏਗਾ ਕਦੇ ਜਿੱਤ ਕੇ।
ਬਿਲਕੁਲ ਠੀਕ ਹੈ। ਪਵਨ ਬੰਸਲ ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀਗੀ। ਆਪਣੀ ਸਿਆਸੀ ਬਾਰੇ ਉਹਨਾਂ ਨੇ ਬਹੁਤਾ ਕੁਝ ਨਾ ਕਹਿੰਦੇ ਹੋਏ ਕਿਹਾ ਕਿ ਬੇਟੇ ਨੂੰ ਜ਼ਰੂਰ ਪੰਜਾਬ ਦੇ ਵਿੱਚ ਸਰਗਰਮ ਕਰ ਰਹੇ ਹਾਂ ਤੇ ਜੋ ਇਹ ਪੰਜ ਜਿਹੜੇ ਨਿਆਂ ਪੱਤਰ ਪੰਜ ਖੇਤਰਾਂ ਤੇ 25 ਗਰੰਟੀਆਂ ਜਾਰੀ ਕੀਤੀਆਂ ਨੇ, ਜ਼ਰੂਰ ਜੇ ਕਾਂਗਰਸ ਸਰਕਾਰ ਆਂਦੀ ਹੈ ਤਾਂ ਇਹ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।